ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੰਗਲ ਵਈਆਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ ਤੇ ਵਪਾਰ ਦੇ ਕੰਮ ਹੈ ਜਿਹੜਾ ਵੀਰ ਜੀ ਹੁਣਾਂ ਦੇ। ਕਾਫੀ ਖੂਬਸੂਰਤ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਕੋਲ। ਸਾਰੀਆਂ ਪਹਿਲਣਾਂ ਵੈੜਾਂ ਵਾ ਤੇ ਸਾਰੀਆਂ ਸੂਈਆਂ ਤੇ ਸਾਰੀਆਂ ਮਗਰ ਹੀ ਵੱਛੀਆਂ ਵਾ, ਤੇ ਇੱਕ ਜਿਹੜੀ ਗੱਭਣ ਆ ਬਸ। ਇਹ ਜਿਹੜੀ ਆ ਇਹ ਵੀ ਚੰਗੀ ਤਿਆਰ ਹੁੰਦੀ ਹੈ, ਇਹ ਗੱਭਣ ਆ ਹੱਲੇ। ਚੰਗੇ ਦੁੱਧ ਵਾਲੀਆਂ ਵੈੜਾਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ, ਠੀਕ ਠਾਕ, ਕਿਰਪਾ ਵੀਰ ਜੀ।
ਵੀਰ ਜੀ, ਨਾਮ ਦੱਸ ਦਿਆ ਕਰੀ ਆਪਣਾ।
ਨਾਮ ਵੀਰ ਜੀ ਧਰਮਿੰਦਰ ਸਿੰਘ ਜੀ ਮੇਰਾ, ਪਿੰਡ ਨੰਗਲ ਬਈਆਂ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤਾਨਵੇਂ ਅੱਠ ਸੌ ਅਠਾਰਾਂ ਅਠਾਸੀ ਦੋ ਸੌ ਇੱਕ ਨੰਬਰ ਜੀ ਮੇਰਾ।
ਹਾਂਜੀ, ਠੀਕ ਹੈ।
ਹਾਂਜੀ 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 ਵੀਰ ਜੀ, ਵਪਾਰ ਦਾ ਹੀ ਕੰਮ ਹੈ ਆਪਾਂ ਨੂੰ ਵੀਰ ਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਮੈਂ ਅੜ ਕੇ ਲਗਾ ਕੋਈ ਦੋ ਤਿੰਨ ਮਹੀਨੇ ਹੋ ਗਏ ਮੈਨੂੰ, ਤਿੰਨ ਕੁ ਮਹੀਨੇ ਹੋ ਗਏ ਆ।
ਅੱਛਾ ਜੀ, ਜ਼ਿਆਦਾ ਪੁਰਾਣਾ ਨਹੀਂ ਹੈ ਸ਼ੁਰੂ ਕੀਤਾ।
ਨਹੀਂ ਜ਼ਿਆਦਾ ਪੁਰਾਣਾ ਨਹੀਂ। ਹਾਂਜੀ ਆਪਣਾ।
ਠੀਕ ਹੈ ਜੀ, ਦੋ ਤਿੰਨ ਮਹੀਨੇ ਹੋ ਗਏ ਸ਼ੁਰੂ ਕੀਤੇ ਨੂੰ, ਹਨਾ?
ਹਾਂਜੀ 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 ਵੀਰ ਜੀ।
ਠੀਕ ਹੈ। ਤੇ
ਪਹਿਲੋਂ ਆਪਣੀਆਂ ਹੀ ਗਾਵਾਂ ਤੇ ਉਹ ਕੁ ਸੇਲ ਕੀਤੀਆਂ ਨੇ ਚੰਗੀਆਂ ਤਿਆਰ ਕਰਕੇ, ਹੁਣ ਆ ਵੀ ਕੁਝ ਲਈਆਂ ਗਾਵਾਂ ਵਿੱਚ ਆਪਾਂ, ਇਹ ਸੇਲ ਕਰਨ ਵਾਲੀ ਲਈਆਂ ਨੇ।
ਅੱਛਾ ਅੱਛਾ ਅੱਛਾ, ਇਹ ਇਹ ਜਿਹੜੀਆਂ ਲਿਆਂਦੀਆਂ ਵਾ, ਕੁਛ ਆਪਣੀਆਂ ਵੀ ਤਿਆਰ ਕਰਕੇ ਵੇਚ ਲੈਂਦੇ ਜੀ।
ਹਾਂਜੀ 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 ਹਾਂਜੀ
ਠੀਕ ਹੈ। ਤੇ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ ਵੀਰ ਜੀ।
ਤਾਜੀ ਸੂਈ, ਮਗਰ ਵੱਛੀ ਜੇ?
ਹਾਂਜੀ, ਬੱਚੀ ਵੀਰ ਜੀ।
ਸਾਰੀਆਂ ਮਗਰ ਹੀ ਵੱਛੀਆਂ ਵਾ ਜਿਹੜੀਆਂ ਦੇਖ ਸਕਦੇ, ਤੇ ਵੱਛੀਆਂ ਵੀ ਜਿਹੜੀਆਂ ਚੰਗੇ ਟੀਕੇ ਦੀਆਂ ਵਾ, ਸੋਹਣੀਆਂ ਵੱਛੀਆਂ ਵਾ।
ਹਾਂਜੀ ਹਾਂਜੀ ਹਾਂਜੀ। ਇਹ ਪਹਿਲਾ ਸੂਆ ਵੀਰ ਜੀ ਇਹਦਾ, ਇਹਨੂੰ ਸੂਈ ਨੂੰ ਦੋ ਦਿਨ ਹੋਏ ਆ।
ਕਿੰਨਵਾਂ ਸੂਆ ਵੀਰ ਜੀ? ਕਿੰਨੇ ਦਿਨ ਹੋਏ ਸੂਈ ਨੂੰ? ਅੱਛਾ, ਕਿੰਨਾ ਦੁੱਧ ਚਵਾ ਜੂ ਪਹਿਲੇ ਸੂਏ?
ਹਾਂਜੀ ਹਾਂਜੀ। ਇਹ ਦੋਏ ਵਿੱਚ ਦੁੱਧ ਵੀਹ ਤੋਂ ਪਲੱਸ ਹੀ ਆ।
ਅੱਛਾ, ਵੀਹ ਤੋਂ ਪਲੱਸ ਜਿਹੜਾ ਪਹਿਲੇ ਸੂਏ ਦੁੱਧ ਚਵਾ ਜੂਗੀ।
ਹਾਂਜੀ, ਚੌਕ ਦਾ। ਹਾਂਜੀ ਵੀਰ ਜੀ।
ਲਿਆਓ ਫਿਰ ਤੋਰ ਦਈਏ ਇਹਨੂੰ। ਬਾਕੀ ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਵੀ ਜਿਹੜਾ ਠੀਕ ਹੈ, ਹਵਾਨੇ ਤੇ ਨਾੜਾਂ ਨੂੜਾਂ ਕਾਫੀ ਸੋਹਣੀਆਂ ਵਾ ਜਿਹੜੀਆਂ, ਮਿਲਕ ਮੇਨ ਵੀ ਚੰਗੀ ਸੋਹਣੀ ਲੱਗੀ ਆ ਤੇ ਰੰਗ ਰੂਪ ਦੀ ਬੜੀ ਸਫਾਈ ਚ ਆ ਜਿਹੜੀ। ਤੋਰ ਦੇ ਕਰੀ ਵੀਰ ਜੀ, ਉਹ ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ। ਆ ਜਾਓ, ਲੈ ਆਓ। ਬਾਕੀ ਕਾਫੀ ਸੋਹਣੇ ਰੰਗ ਰੂਪ ਦੀ ਵੈੜ ਆ ਜਿਹੜੀ, ਥੱਲਿਆਂ ਵੀ ਚੰਗੀ ਤਿਆਰ ਹੋਈ ਹੈ, ਕੱਦ ਕਾਠ ਵੀ ਚੰਗਾ ਤੇ ਬੋਡੀ weight ਵੀ ਜਿਹੜਾ ਸੋਹਣਾ ਹੈ। ਤੇ ਵੀਰ ਜੀ ਫਿਰ ਕੀ ਰੱਖੀ?
ਸੋਹਣੀ ਵੀਰ ਜੀ ਗਾਂ, ਠੰਡੀ ਗਾਂ ਆ, ਕੋਈ ਗੱਲਬਾਤ ਨਹੀਂ ਹੈਗੀ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾ।
ਹਾਂਜੀ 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 ਹਾਂਜੀ, ਭਾਵੇਂ ਨਾ ਪਾਓ। ਹਾਂਜੀ।
ਤੇ ਕੀ ਰੱਖੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹ ਤੇ ਜੇ ਇਹਦਾ ਅੱਸੀ ਤੇ ਭਾਵੇਂ ਵੇਚ ਦਈਏ ਆਪਾਂ, ਤੇ ਪਰ ਜਿਹੜੇ ਦੇ ਹੀ ਦੇਣੀ ਆਪਾਂ ਬਹੱਤਰ ਹਜ਼ਾਰ ਦੇ ਕਰ ਦਾਂਗੇ।
ਅੱਛਾ, ਬਹੱਤਰ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ ਮਾਨਤਨ?
ਹਾਂਜੀ ਹਾਂਜੀ। ਕੋਈ ਮਾਨ ਤਾਂ ਥੋੜਾ ਪਤਾ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਫੋਨ ਲਾਵੇ ਮਾਨਤਾ ਕਰ ਦਾਂਗੇ।
ਪਹਿਲੀ ਵੀਡੀਓ ਵਾ ਤੇ ਮਾਲ ਦੇ ਕੇ ਤੋਰਿਓ, ਕਿ ਨਾਰਾਜ਼ ਨਾ ਕਰਿਓ ਕਿਸੇ ਨੂੰ ਅੱਜ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਨਾਰਾਜ਼ ਕਰਨ ਦੀ ਗੱਲ ਨਹੀਂ ਹੈਗੀ।
ਅੱਛਾ, ਠੀਕ ਹੈ, ਠੀਕ
ਹਾਂਜੀ, ਵਧੀਆ ਮਾਲ ਵਧੀਆ ਆ, ਤਾਂ ਪਹਿਲੇ ਸੂਏ ਗਾਂ ਆ, ਵੀਹ ਤੋਂ ਪਲੱਸ ਗਰੰਟੀ ਇਹਦੀ ਦਊਗੀ।
ਠੀਕ ਹੈ। ਬਾਕੀ ਵੈੜਾਂ ਵੀ ਜਿਹੜੀਆਂ,
ਹਾਂਜੀ, ਮੈਂ ਵੀ ਚੰਗੀ ਸੇਵਾ ਸਿਰ ਤੇ ਕੋਈ ਆਪਣੇ ਚੰਗੀ ਸੇਵਾ ਕਰੂਗਾ ਤਾਂ ਫਿਰ ਦੁੱਧ ਵਧੀਆ ਦਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਮਗਰ ਵੱਛੀ ਵੀ ਜਿਹੜੀ ਸੋਹਣੀ ਆ, ਇਹ ਵੀ ਜਿਹੜਾ ਵਾਧਾ ਹੈ, ਤੇ ਬਾਕੀ ਸੋਹਣੇ ਪ੍ਰਿੰਟ ਦੀ, ਸੋਹਣੇ ਰੰਗ ਰੂਪ ਦੀ ਵੈੜ ਆ ਜਿਹੜੀ।
ਹਾਂਜੀ ਹਾਂਜੀ। ਦੋ ਦਿਨ ਸੂਈ ਨੂੰ ਹੋ ਗਏ ਆ।
ਦੋ ਦਿਨ ਸੂਈ ਨੂੰ ਹੋਏ।
ਹਾਂਜੀ ਹਾਂਜੀ।
ਤੇ ਹੁਣ ਆ ਵੀ ਪਹਿਲਾ ਸੂਆ ਜੇ?
ਹਾਂਜੀ ਵੀਰ ਜੀ, ਆਹ ਪਹਿਲਾ ਸੂਆ ਗਾਂ ਆ।
ਅੱਛਾ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਇਹ ਕੱਲ ਸੂਈ ਆ ਸਵੇਰੇ।
ਇਹ ਕੱਲ੍ਹ ਦੀ। ਅੱਛਾ, ਤੇ ਇਹਦੇ ਮਗਰ ਵੱਛੀ, ਇਹਦਾ ਬੱਚਾ ਬਿਲਕੁਲ ਤਾਜ਼ੇ ਨਾੜੂ ਦਾ ਹੀ ਆ ਨਾਲ।
ਹਾਂਜੀ ਵੀਰ ਜੀ, ਇਹਦੇ ਮਗਰ ਵੱਛੀ ਵੀਰ ਜੀ। ਹਾਂਜੀ ਹਾਂਜੀ, ਤਾਜੀ ਬਿਲਕੁਲ ਤਾਜੀ। ਹਾਂਜੀ, ਇਹ ਠੰਡੀ ਗਾਂ ਵੀਰ ਜੀ।
ਤੇ ਥਣ ਇਹਦੇ ਤੁਹਾਨੂੰ ਦਿਖਾਣ। ਅੱਛਾ, ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ। ਬਾਕੀ ਕੁਛ ਭਲਾਂ ਭੁਲਾਂ ਵੀ ਹਵਾਨੇ ਤੇ ਹੈਗੀਆਂ ਵਾ।
ਹਾਂਜੀ ਹਾਂਜੀ, ਪਾ
ਬਾਕੀ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ, ਉਸ ਤਰ੍ਹਾਂ ਉਸ ਤਰ੍ਹਾਂ ਥਣ ਜਿਹੜਾ ਹੋਰ ਵਧੀਆ ਨਿਕਲਦਾ ਹੋਣਾ।
ਹਾਂਜੀ ਹਾਂਜੀ, ਆਪੇ। ਹਾਂਜੀ ਹਾਂਜੀ।
ਤੇ ਇਹ ਵਿੱਚ ਕਿੰਨਾ ਦੁੱਧ ਚਵਾ ਜੂਗੀ?
ਇਹ ਵਿੱਚ ਬੋਲਾ ਇਹ ਤੇਰਾਂ ਚੌਦਾਂ ਕਿਲੋ ਦਾ ਹੈਗਾ ਆ ਟਾਈਮ ਤੇ ਵੀ ਤੁਸੀਂ ਤੇਰਾਂ, ਚਲੋ ਤੇਰਾਂ ਹੀ ਕਹਿੰਦੇ, ਵੱਧ ਹੀ ਘੱਟ ਹੀ ਹੁੰਦਾ ਇਹ ਤੋਂ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਵੀਰ ਜੀ।
ਤੇ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਅਠਾਰਾਂ ਵੀਹ ਲੀਟਰ ਦਾ ਆਇਆ।
ਅੱਛਾ, ਇਹ ਵੀ ਅਠਾਰਾਂ ਵੀਹ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ। ਮੁੱਠੀ ਵਾਲਾ ਥਣ ਲੱਗਾ ਇਹਨੂੰ, ਬਹੁਤ ਸੋਹਣੇ ਹੱਥ ਲੱਗੇ ਇਹਨੂੰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਲਿਆਓ ਫਿਰ ਤੋਰੀਏ। ਚਵਾਈ ਰੱਸੀ ਪਾ ਕੇ ਕਰਦੇ ਕਿ ਉਤਰਾ ਹੀ?
ਉਹਦਾ ਵੀਰ ਜੀ ਰੱਸੀ ਪਾ ਲਈ ਦੀ ਆ, ਉਹ ਤਾਂ ਆਪਣੀ ਆ, ਚਲੋ ਕਿਸੇ ਵੇਲੇ ਤਾਜ਼ਾ ਟਾਈਮ ਪਹਿਲਾਂ ਡੰਗਰਿਆ ਕਿਸੇ ਵੇਲੇ ਹੁੰਦਾ, ਬਾਕੀ ਲੋੜ ਭਾਵੇਂ ਨਾ ਹੀ ਪਵੇ।
ਅੱਛਾ, ਹਾਂਜੀ ਹਾਂਜੀ। ਬਾਕੀ ਗਜਾਉਣੀ ਚਾਹੀਦੀ ਆ ਰੱਸੀ, ਚਲੋ ਹੈਗੀ ਥੋੜੀ ਕ੍ਰੋਸ ਪੰਚ ਆ, ਫੈਟ ਵੀ ਚੰਗੀ ਆਈ ਜਾਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਥੱਲਿਆਂ ਬੜੀ ਸਫਾਈ ਚ ਤਿਆਰ ਹੋਈ ਆ, ਦੇਖ ਸਕਦੇ ਜੀ। ਆ ਜਾ ਵੀਰ ਜੀ, ਲੈ ਆਓ ਜੀ। ਹਾਂ, ਦੇਖ ਸਕਦੇ ਜੇ, ਥੱਲਿਆਂ ਜਿਹੜੀ ਚੰਗੀ ਤਿਆਰ ਹੋਈ ਆ। ਬਾਕੀ ਜਿਹੜਾ ਕੋਈ ਵੀਰ ਚੰਗੀ ਸਾਂਭ ਵਾਲਾ ਖੜੂਗਾ, ਦੁੱਧ ਜਿਹੜਾ ਚੰਗਾ ਚਵਾਈ ਜਾਊਗੀ।
ਹਾਂਜੀ ਵੀਰ ਜੀ।
ਤੇ ਵੀਰ ਜੀ, ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਵੀਰ ਜੀ ਇਹਦਾ ਆਵੇ ਜਿੰਨਾ ਮਰਜ਼ੀ ਆਪਾਂ ਕਰ ਲਈਏ, ਪਰ ਜਿਹੜੀ ਆਪਾਂ ਦੇ ਹੀ ਦੇਣੀ ਆਪਾਂ ਉਹ ਗੱਲ ਕਰਾਂਗੇ, ਇਹਦੀ ਪੈਂਹਠ ਹਜ਼ਾਰ ਵਿੱਚ ਦੇ ਦਾਂਗੇ ਨਾ।
ਹਾਂਜੀ। ਅੱਛਾ, ਬਾਕੀ ਮਾਨਤਾਨ ਮੌਕੇ ਤੇ ਕਰ ਦਿਓ।
ਹਾਂਜੀ, ਮਾਨਤਾਨ ਵਿੱਚ ਮੁੱਕ ਤੇ ਕਰ ਲਾਂਗੇ। ਇਹ ਵੀ ਦੁੱਧ ਅਠਾਰਾਂ ਲੀਟਰ ਚਵਾਈ ਜਾਊਗੀ ਵਧੀਆ ਚੰਗੀ ਸੇਵਾ ਤੇ।
ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਖਾਲੀ ਨਾ ਮੋੜਿਓ ਕਿਸੇ ਨੂੰ ਅੱਜ।
ਹਾਂਜੀ ਹਾਂਜੀ ਹਾਂਜੀ, ਫੋਨ ਲਾਵੇ। ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ,
ਇਹਦੇ ਥਣ ਇੱਕ ਵਾਰੀ ਫੇਰ ਤੋਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ।
ਕੱਲ ਸੂਈ ਆ। ਹਾਂਜੀ,
ਤੇ ਹੁਣ ਜਿਹੜੀ ਇੱਕ ਤੁਹਾਨੂੰ ਇਹ ਤੋਂ ਬਾਅਦ ਦਿਖਾਉਣੀ ਆ, ਇਹ ਵੀ ਤਾਜ਼ੀ ਸੂਈ ਆ।
ਕੱਲ ਸੂਈ। ਹਾਂਜੀ ਹਾਂਜੀ।
ਥਣ ਬੜਾ ਕਮਾਲ ਦਾ ਇਹਦਾ ਵੀ। ਹਾਂ, ਦੇਖ ਸਕਦੇ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ ਇਹਦਾ, ਬਿਲਕੁਲ ਮੁੱਠੀ ਵਾਲਾ ਥਣ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਵੀਰ ਜੀ ਕੱਲ ਰਾਤ ਸੂਈ ਆ ਇਹ।
ਅੱਛਾ, ਕੱਲ ਰਾਤ ਸੂਈ ਆ।
ਹਾਂਜੀ ਹਾਂਜੀ, ਇਹ ਵੀ ਕੱਲ ਰਾਤ ਸੂਈ ਗਾਂ।
ਇਹਦੇ ਮਗਰ ਵੀ ਵੱਛੀ, ਇਹਦੀ ਵੱਛੀ ਉਹ ਬੈਠੀ ਜੀ।
ਇਹ ਤੇ ਮਗਰੇ ਵੱਛੀ ਆ। ਇਹਦੀ ਵੱਛੀ ਉਹ ਵੱਜੀ, ਉਹ ਮਿੱਠੀ ਹੈ।
ਹਾਂ, ਦੇਖ ਸਕਦੇ ਜੀ, ਇਹਦੇ ਮਗਰ ਵੀ ਜਿਹੜੀ ਸੋਹਣੀ ਵੱਛੀ ਆ ਜਿਹੜੀ।
ਠੀਕ ਹੈ, ਚੰਗੀ ਵੱਛੀ ਜੀ।
ਸੋਹਣੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ ਵੀ ਆ, ਦੇਖ ਸਕਦੇ ਜੀ। ਬਾਕੀ ਜਿਹੜਾ ਕੋਈ ਵੀਰ ਵੱਛੀਆਂ ਤਿਆਰ ਕਰਨ ਦਾ ਸ਼ੌਕੀਨ ਆ, ਉਹਨਾਂ ਵੀਰਾਂ ਵਾਸਤੇ ਵੀ ਚੰਗੀਆਂ, ਕਿਉਂਕਿ ਹੈਗੀਆਂ ਵੀ ਵੈੜਾਂ ਨਵੀਆਂ ਤੇ ਮਗਰ ਵੀ ਵੱਛੀਆਂ। ਇਹ ਵੀਰ ਜੀ
ਠੰਡੀ ਵਿੱਚ ਹੀ ਬੱਚੀ ਆ, ਕੋਈ ਗੱਲਬਾਤ ਨਹੀਂ ਹੈਗੀ, ਜਿੱਦਾਂ ਮਰਜ਼ੀ ਇਹਨੂੰ ਚੋਰੋ, ਭਾਵੇਂ ਪਾ ਲਓ ਰੰਗ ਭਾਂਡੇ, ਭਾਵੇਂ ਆਪਣੀ ਮਰਜ਼ੀ ਆ।
ਠੀਕ ਹੈ, ਕੱਦ ਕਾਠ ਦੀ ਜਿਹੜੀ ਚੰਗੀ ਉੱਚੀ ਹੈ ਨਾ।
ਹਾਂਜੀ, ਕੱਦ ਕਾਠ ਵੀ ਚੰਗੀ ਆ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਵੀ ਜੀ ਅਠਾਰਾਂ ਦੇ ਲਾਗੇ ਜਾ ਕੇ ਲਾ ਲਓ ਵੀ ਅਠਾਰਾਂ ਵੱਧ ਹੀ ਜਾਊ, ਘੱਟ ਨਹੀਂ ਜਾਊਗੀ ਚੰਗੀ ਸੇਵਾ ਦੇ।
ਅੱਛਾ, ਲਿਆ ਫਿਰ ਤੋਰ ਦਈਏ ਇਹਨਾਂ ਵੀ।
ਪਹਿਲੇ ਸੂਏ ਆ ਵੀ। ਅੱਛਾ ਕਰੋ।
ਸਾਰੀਆਂ ਵੈੜਾਂ ਜਿਹੜੀਆਂ ਕੋਈ ਅਠਾਰਾਂ ਵੀਹ ਦੇ ਲਾਗੇ ਬੰਨੇ ਵਾਲੀਆਂ ਹੀ ਆ। ਬਾਕੀ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਕੇ ਖੜੋ। ਪਹਿਲੀ ਵੀਡੀਓ ਆਪਣੀ ਇਸ ਕਰ ਦੇ ਵਿੱਚ ਆਉਂਦੇ, ਆਓ ਇੱਥੇ ਆਪਣੀ ਪਸੰਦ ਕਰਕੇ ਆਪਣੀ ਮਰਜ਼ੀ ਨਾਲ ਜਿਹੜੀ ਚੰਗੀ ਲੱਗਦੀ ਆ ਉਹ ਵਾਲੀ ਕੋਈ ਵੀਰ ਲੈ ਜੇ। ਰੰਗ ਰੂਪ ਦੀਆਂ ਜਿਹੜੀਆਂ ਸੋਹਣੀਆਂ, ਉਸ ਤਰ੍ਹਾਂ ਵੀ ਘਰੇ ਵੀ ਵੀਰ ਜੀ ਇਹਨਾਂ ਨੇ ਗਾਵਾਂ ਸੋਹਣੀਆਂ ਰੱਖੀਆਂ ਵਾ। ਬਾਕੀ ਮੌਸਮ ਠੰਡਾ ਵਾ, ਨਵਾਈਆਂ ਨਵਾਈਆਂ ਨਹੀਂ ਆ, ਨਹੀਂ ਤਾਂ ਨਵਾਉਣਾ ਇਹੋ ਜਿਹੇ ਪਸ਼ੂ ਦੀ ਟੌਰ ਹੋਰ ਬਣ ਜਾਂਦੀ ਹੈ।
ਹਾਂਜੀ ਹਾਂਜੀ, ਇਹ ਆ ਵੀ ਠੰਡ ਬਹੁਤ ਜ਼ਿਆਦਾ ਪੈਂਦੀ, ਉਹਦੇ ਕਰਕੇ ਫਿਰ।
ਹਾਂਜੀ ਹਾਂਜੀ। ਤੇ ਵੀਰ ਜੀ ਫਿਰ ਇਹਦਾ ਵੀ ਮੁੱਲ ਆਪਾਂ ਦੱਸ ਦਈਏ।
ਮੁੱਲ ਵਿੱਚ ਜੀ ਇਹਦਾ ਵੀ ਮੰਨ ਲਓ ਵੀ ਵੱਡੀ ਗਾਂ 'ਚ ਹੀ ਹੁੰਦੀ ਇਹ ਵੀ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦਾ ਮੁੱਲ ਨਹੀਂ ਬਾਹਠ ਹਜ਼ਾਰ ਰੁਪਇਆ ਮੁੱਲ ਜੀ ਇਹਦਾ।
ਅੱਛਾ, ਵਿੱਚ ਮਾਨਤਾਨ ਕਰ ਦੋਗੇ।
ਹਾਂਜੀ, ਮਾਣ ਤਾਂ ਨਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਐਂਡ ਤੇ ਰਹਿ ਗਈ ਆ, ਉਹ ਵੀ ਦਿਖਾ ਦਈਏ ਹਨਾ।
ਹਾਂਜੀ ਹਾਂਜੀ।
ਲਿਆਓ ਪਹਿਲਾਂ ਉਹਨੂੰ ਤੋਰ ਹੀ ਦਈਏ, ਫੇਰ ਹੀ ਉਹਦੇ ਬਾਰੇ ਦੱਸਦੇ।
ਆਹੋ, ਮੈਂ ਆਪ ਤੋਰ।
ਇਹ ਗੱਭਣ ਆ ਜਿਹੜੀ, ਚੰਗੀ ਤਿਆਰ ਹੁੰਦੀ ਥੱਲਿਓਂ ਇਹ ਵੀ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੀ ਵੀਰ ਜੀ?
ਇਹ ਦੂਜਾ ਸੂਆ ਵੀਰ ਜੀ।
ਇਹਦਾ ਦੂਸਰਾ ਸੂਆ ਜਿਹੜਾ।
ਹਾਂਜੀ, ਇਹਦੇ ਵਿੱਚ ਚੰਗੇ ਟੀਕੇ ਦੀ ਵੱਛੀ ਆ। ਐ ਦੇਖੋ, ਬਹੁਤ ਸਾਦੀ ਵੱਛੀ ਹੈ।
ਥੋੜਾ ਜਿਹਾ ਡਰਦੀ ਡਰਦੀ ਜੀ ਆ, ਥੱਲਿਓਂ ਬੜੀ ਚੰਗੀ ਤਿਆਰ ਹੁੰਦੀ ਆ।
ਹਾਂਜੀ, ਇਹ ਡਰਦੀ ਥੋੜਾ ਜਿਹਾ। ਹਾਂਜੀ ਹਾਂਜੀ,
ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਬੜੀ ਸਫਾਈ ਆ।
ਇਹ ਚੰਗੇ ਟੀਕੇ ਦੀ ਵੀਰ ਜੀ ਵੱਛੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਨੀ ਉੱਪਰੋਂ ਤੇ ਉਨੀ ਥੱਲਿਓਂ, ਹਜੇ ਪੁੜਿਆਂ ਪੁੜਿਆਂ ਦਾ ਕੋਈ ਗੱਲ ਨਹੀਂ, ਅਜੇ ਇਹਨੇ ਹੋਰ ਟਾਈਮ ਲੈ ਜਾਣਾ ਸੂਣ ਚ, ਤੇ ਸੂਣ ਤੱਕ ਪੂਰੀ ਚੰਗੀ ਤਿਆਰ ਹੋਣਾ ਇਹਨੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਚੰਗਾ।
ਥਣ ਵਿੱਚ ਬਹੁਤ ਸੋਚ ਲੱਗਾ ਇਹਨੂੰ ਵੀ। ਇਹ ਅੱਠ ਤੋਂ ਦਸ ਦਿਨ ਖੜਦੇ ਸੂੰਦੇ ਜੀ।
ਅਜੇ ਅੱਠ ਦਸ ਦਿਨ ਕਹਿੰਦੇ ਕਿ ਸੂਣ ਚ ਖੜਦੀ ਆ।
ਹਾਂਜੀ ਹਾਂਜੀ
ਤੇ ਆਹ ਦੇਖ ਸਕਦੇ ਜੇ। ਬਾਕੀ ਕੁਛ ਕੁਛ ਭਲਾਵੇਂ ਹੈਗੀਆਂ ਹਵਾਨੇ ਤੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਹਾਂਜੀ ਹਾਂਜੀ ਭਲਾ। ਹਾਂਜੀ ਹਾਂਜੀ।
ਤੇ ਇਹ ਵਿੱਚ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਜਿੱਥੋਂ ਲਿਆਂਦੀ ਆ, ਉਹ ਉਹਨਾਂ ਦੇ ਕਹਿੰਦੇ ਨੇ ਪੰਦਰਾਂ ਸੋਲਾਂ ਲੀਟਰ ਦੁੱਧ ਚੋਇਆ ਪਹਿਲੇ ਸੂਏ ਨੇ ਇਹਦਾ।
ਅੱਛਾ, ਠੀਕ ਆ।
ਤੇ ਜਿੱਦਾਂ ਤਿਆਰ ਹੁੰਦੀ ਵੱਛੀ, ਸੋਹਣੀ ਵੱਛੀ ਆ, ਤੇ ਵੀਹ ਤੋਂ ਪਲੱਸ ਦੁੱਧ ਦੇਣਾ ਚਾਹੀਦਾ ਇਹਨੂੰ।
ਹਾਂਜੀ। ਅੱਛਾ, ਵੀਹ ਤੋਂ ਪਲੱਸ ਇਹ ਵੀ ਜਿਹੜਾ ਚਵਾਈ ਜਾਊਗੀ।
ਹਾਂਜੀ, ਚਵਾਈ ਜਾਊਗੀ ਵੀਰ ਜੀ ਵੀਹ ਪਲੱਸ।
ਤੇ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ ਉਹਨਾਂ ਨੇ ਚਲੋ ਜੇ ਮਤਲਬ ਤੁਹਾਡੇ ਕੋਲ ਸੋਇਆ ਹੁੰਦਾ ਫੇਰ ਤੇ ਆਪਾਂ ਇਹਦੇ ਕੋਲ ਮੁੱਲ ਇਹਦਾ ਸੱਠ ਹਜ਼ਾਰ ਦੇ ਦਾਂਗੇ।
ਹਾਂਜੀ, ਅੱਛਾ, ਇਹ ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਮਾਨ ਤਾਂ ਕਰ ਲਾਂਗੇ, ਵੀਹ ਤੋਂ ਪਲੱਸ ਆ।
ਚਲੋ ਮੌਕੇ ਤੇ ਮਾਨਤਾ ਨਾਲ ਹੋਰ ਕਰ, ਵੀਹ ਤੋਂ ਪਲੱਸ ਹੀ ਇਹ ਵੀ ਜਾਊਗੀ।
ਬਾਕੀ ਕੋਈ ਮੇਰਾ ਵੀਰ ਅੰਦਾਜ਼ਾ ਲਾਵੇ, ਮੇਰਾ ਆਪਣਾ ਕੱਦ ਬੜਾ ਆ, ਸਾਰੀਆਂ ਗਾਵਾਂ ਉੱਚੇ ਕੱਦ ਵਾਲੀਆਂ ਨੇ।
ਹਾਂਜੀ, ਨਹੀਂ ਚੰਗੇ ਕੱਦ ਵਾਲੀਆਂ ਵਾ ਤੇ ਬਾਕੀ
ਹਾਂਜੀ ਹਾਂਜੀ ਹਾਂਜੀ, ਕਿਉਂ ਮੈਂ ਆਪਣਾ ਕੱਦ ਬੜਾ ਹੋ ਸਕਦਾ ਕਿ ਵੀਡੀਓ ਵਿੱਚ ਵੇਖੇ ਗਾਵਾਂ ਦੇ ਹਿਸਾਬ ਨਾਲ ਉੱਚੇ ਕੱਦ ਵੇ ਸਾਰੀਆਂ ਵੀਰ।
ਹਾਂਜੀ ਹਾਂਜੀ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ ਹਨ।
ਹਾਂਜੀ, ਆਪੇ ਇੱਥੇ ਆ ਕੇ ਝੋਕੇ ਪਸੰਦ ਕਰੇ, ਧਾਰਾ ਕੱਢ ਕੇ ਖੜੇ ਜਿਹਦੇ ਮਰਜੀ ਤਸੱਲੀ ਨਾਲ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਹਾਂ ਦੇਖ ਸਕਦੇ ਜੀ ਆ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਟੋਟਲ ਚਾਰ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।